ਬਾਬਾ ਮਨੀ ਦਾਸ ਜੋ ਇੱਥੇ ਬਹੁਤ ਸੇਵਾ ਉਹਨਾਂ ਕਮਾਈ ਹੈ ਔਰ ਬਾਬੇ ਸ੍ਰੀ ਚੰਦ ਦੇ ਉਪਾਸ਼ਕ ਸਨ, ਜੋ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸਨ ਤੇ ਉਹਨਾਂ ਨੇ ਇੱਥੇ ਡੇਰਾ ਲਾਇਆ। ਡੇਰਾ ਲਾ ਕੇ ਐਸਾ ਐਡਾ ਵੱਡਾ ਡੇਰਾ ਕੀਤਾ ਕਿ ਇੱਥੇ ਬਹੁਤ ਸਾਰੀ ਸੰਗਤ ਆਉਣ ਲੱਗ ਪਈ ਤੇ ਹੁਣ ਅੱਜ ਦਾ ਦਿਨ ਉਹਨਾਂ ਦੀ ਯਾਦ ਵਿੱਚ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਮਨੀ ਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦੀ ਅੱਜ ਚੌਥੀ ਬਰਸੀ ਆ। 2021 ਦੇ ਵਿੱਚ ਬਾਬਾ ਜੀ ਨੇ ਜੋ ਚੋਲਾ ਛੱਡਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸ਼ੁਭ ਨਾਮ ਭੁਪਿੰਦਰ ਸਿੰਘ ਔਲਖ। ਇਹ ਆ ਸਾਡਾ ਟਰਸਟ ਬਣਿਆ ਹੋਇਆ ਬਾਬਾ ਸ੍ਰੀ ਚੰਦ ਜੀ ਦਾ। ਇਹ ਪਿੰਡ ਬੋਹੜ ਵਡਾਲਾ ਹੈ ਜੀ, ਤਪਸਥਾਨ ਬਾਬਾ ਸ੍ਰੀ ਚੰਦ ਜੀ ਦਾ। ਇੱਥੇ ਮਹੰਤ ਬਾਬਾ ਮਨੀਦਾਸ ਜੀ, ਜੋ ਕਿ ਉਹਨਾਂ ਨੇ ਬਹੁਤ ਤਪੱਸਿਆ ਕੀਤੀ ਸੀ, ਉਹਨਾਂ ਦੀ ਚੌਥੀ ਬਰਸੀ ਦੀ ਸਰਧਾ ਭਾਵਨਾ ਮਨਾ ਰਹੀ ਹੈ। ਇਲਾਕੇ ਦੀਆਂ ਜਿੰਨੀਆਂ ਸੰਗਤਾਂ ਵਾ, ਉਹ ਮਨਾ ਰਹੀਆਂ। ਸੇਵਾਦਾਰ ਪੂਰਾ ਆਪਣਾ ਸਹਿਯੋਗ ਦੇ ਰਹੇ ਨੇ। ਸੇਵਾ ਚੱਲ ਰਹੀ ਹੈ, ਲੰਗਰਾਂ ਦੀ ਸੇਵਾ ਚੱਲ ਰਹੀ ਆ, ਹੋਰ ਇੱਥੇ ਕਾਫੀ ਸਰਦਾਈ ਦੀ ਸੇਵਾ ਚੱਲ ਰਹੀ ਹੈ, ਠੰਡੇ ਦੀ ਸੇਵਾ ਚੱਲ ਰਹੀ ਹੈ, ਨੈਣਾ ਸੇਕ ਦੀ ਸੇਵਾ ਚੱਲ ਰਹੀ ਹੈ ਤੇ ਸੰਗਤਾਂ ਬਹੁਤ ਉਤਸ਼ਾਹ ਜੀ, ਉਤਸ਼ਾਹ ਨਾਲ ਸੇਵਾ ਕਰ ਰਹੀਆਂ ਵਾ। ਪਰਮਾਤਮਾ ਇਸ ਤਰ੍ਹਾਂ ਚੜ੍ਹਦੀ ਕਲਾ ਰੱਖੇ।